ਹਾਂਜੀ।
ਅਸੀਂ ਕਾਰ ਵਾਸ਼ਰ ਲੈ ਕੇ ਆਏ ਹਾਂ, ਬੜੀ ਵਧੀਆ ਚੀਜ਼ ਹੈ।
ਹਾਂਜੀ।
ਬਾਹਰ ਕਿਤੇ ਗੱਡੀਆਂ ਗੁੱਡੀਆਂ ਆਪਣੀਆਂ ਗੰਦੀਆਂ ਹੋ ਜਾਂਦੀਆਂ ਨੇ, ਮੈਲੀਆਂ ਹੋ ਜਾਂਦੀਆਂ ਨੇ, ਇਹ ਪੋਰਟੇਬਲ ਕਾਰ ਵਾਸ਼ਰ ਹੈ ਜੀ। ਇਹ ਕਰਨਾ ਕੁਛ ਨਹੀਂ, ਬਸ ਪੈਪ ਲਗਾ ਕੇ ਨਹਿਰ ਦੇ ਵਿੱਚ ਸੁੱਟੋ, ਉਸ ਤੋਂ ਬਾਅਦ ਇਹਦੇ ਵਿੱਚ ਪਾਣੀ ਆਣਾ ਸ਼ੁਰੂ ਹੋ ਜਾਏਗਾ। ਔਰ ਵੱਡੀ ਗੱਲ ਇਹ ਡਬਲ ਬੈਟਰੀ ਦੇ ਵਿੱਚ ਹੈ। ਇੱਕ ਆਹ ਕੈਮਰੇ ਅਸੀਂ ਲੈ ਕੇ ਆਏ ਆ, ਡਿਜੀਟਲ ਕੈਮਰੇ ਆ ਗਏ ਨੇ ਆਪਣੇ ਕੋਲ ਨਾ, ਸਿਮ ਵਾਲੇ। ਆਪਣੇ ਭਰਾ ਮੰਗਦੇ ਸੀ, ਤੁਸੀਂ ਪਿੱਛੇ ਵੀਡੀਓ ਪਾਈ ਸੀ ਨਾ, ਕਈ ਭਰਾ ਕਹਿੰਦੇ ਸੀ ਵੀ ਸਾਨੂੰ ਭਾਜੀ ਇਹੋ ਜਿਹੇ ਕੈਮਰੇ ਦਿਓ ਜਿਹੜੇ ਵਾਈਫਾਈ ਤੋਂ ਬਿਨਾਂ ਚੱਲਣ ਵਾਲੇ ਹੋਣ।
ਓਕੇ ਵੀਰੇ।
ਆਹ ਅਸੀਂ ਕੈਮਰਾ ਲੈ ਕੇ ਆਏ ਆ, ਵਾਈਫਾਈ ਤੋਂ ਬਿਨਾਂ ਚੱਲਣ ਵਾਲਾ। ਇਹਦੇ ਹਾਂਜੀ, ਸਿਮ ਪੈਂਦੀ ਹੈ ਜੀ।
ਇਹ ਸਿਮ ਪੈਂਦਾ ਇਹ 'ਚ?
ਬਾਹਰ ਜਿਵੇਂ ਕਈਆਂ ਨੂੰ ਬਿਜਲੀ ਵੀ ਨਹੀਂ ਹੈਗੀ ਨਾ ਕਈਆਂ ਦੇ।
ਹਾਂਜੀ।
ਆਹ ਕੈਮਰਾ ਹੈ, ਕੈਮਰੇ ਦੀ ਕੁਆਲਿਟੀ ਚੈੱਕ ਕਰੋ, 5 ਮੈਗਾਪਿਕਸਲ ਕੈਮਰਾ ਹੈ, 360 ਰੋਟੇਟ ਰਹੇਗਾ, ਸੋਲਰ ਪੈਨਲ ਦੇ ਨਾਲ ਚੱਲਣ ਵਾਲਾ ਜੀ।
ਓਕੇ।
ਜਿਨ੍ਹਾਂ ਦੇ ਸਪਲਾਈ ਨਹੀਂ ਨਾ ਹੈਗੀ, ਸੋਲਰ ਪਲੇਟ ਫਿੱਟ ਕਰਨੀ ਹੈ।
ਹਾਂਜੀ।
ਪਲੇਟ ਫਿੱਟ ਕਰਕੇ ਇਹਦੇ ਵਿੱਚ 18,000 mAh ਦੀ ਬੈਟਰੀ ਹੈ। ਰਾਤੀ ਉਹ ਬੈਟਰੀ ਦੇ ਉੱਤੇ ਵਰਕਿੰਗ ਕਰੇਗਾ, ਦਿਨੇ ਆਪਣਾ ਧੁੱਪ ਦੇ ਨਾਲ ਚਾਰਜ ਹੋ ਕੇ ਇੱਕ ਵਰਕਿੰਗ ਕਰੇਗਾ ਜੀ।
ਓਕੇ ਵੀਰੇ।
ਫਿਰ ਅਸੀਂ ਪੋਰਟੇਬਲ ਮਸਾਜਰ ਲੈ ਕੇ ਆਏ ਹਾਂ ਜੀ। ਆਹ ਮਸਾਜਰ ਇਹ ਆਪਣੀ ਗੱਡੀ ਦੇ ਵਿੱਚ ਲਗਾਓ ਤੁਸੀਂ, ਗੱਡੀ ਵਾਲੀ ਲੀਡ ਤੁਹਾਨੂੰ ਵੱਖਰੀ ਮਿਲੇਗੀ। ਇਹ ਲਗਾ ਕੇ ਮਸਾਜਰ ਆਪਣੀ ਸੀਟ ਉੱਤੇ ਰੱਖ ਦਿਓ, ਕਾਰ ਦੀ ਸੀਟ ਉੱਤੇ ਰੱਖ ਕੇ ਨਾਲ ਤੁਸੀਂ ਢੋ ਲਗਾ ਲੈਣਾ, ਪਿੱਛੇ ਢੋ ਲਗਾ ਕੇ ਬਹੁਤ ਵਧੀਆ, ਜਿਨ੍ਹਾਂ ਦੀ ਬੈਕ ਪੇਨ ਰਹਿੰਦੀ ਏ, ਘਰ ਦੇ ਵਿੱਚ ਯੂਜ਼ ਕਰੋ, ਗੱਡੀ ਵਿੱਚ ਯੂਜ਼ ਕਰ।
ਹਾਂ ਬਈ।
ਇੱਕ ਆ ਫੇਸ਼ੀਅਲ ਮਸਾਜ ਲੈ ਕੇ ਆਏ ਆ, ਇਹ ਸਟੀਮਰ ਵਾਲਾ ਮਸਾਜ ਹੈ ਜੀ। ਇਹਦੇ ਵਿੱਚ ਪਾਣੀ ਪਾਣਾ ਹੈ, ਸਟੀਮ ਛੱਡੇਗਾ, ਬਹੁਤ ਵਧੀਆ ਜਿਨ੍ਹਾਂ ਨੇ ਫੇਸ ਦੀ ਮਸਾਜ ਕਰਨੀ ਹੈ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਪਾਂ ਖੜ੍ਹੇ ਹਾਂ ਲੁਧਿਆਣੇ field Ganj 16 ਨੰਬਰ ਕੂਚੇ ਦੇ ਵਿੱਚ ਬਾਬੇ ਨਾਨਕ ਦੀ ਹੱਟੀ ਤੇ। ਇਲੈਕਟ੍ਰੋਨਿਕ ਸਮਾਨ ਤੁਹਾਨੂੰ ਦਿਖਾਉਂਦੇ ਆ ਹੋਰ, ਤੇ ਬਾਈ ਦਾ ਰੇਟ ਵੀ ਵਧੀਆ ਹੁੰਦੇ ਆ, ਗਰੰਟੀ ਦੇ ਵਿੱਚ ਦਿੰਦਾ ਵਾ। ਵੀਡੀਓ ਨਾਲ ਬਣੇ ਰਹੋ, ਆਜੋ ਜੀ।
ਜਿਵੇਂ ਛੁੱਟੀਆਂ ਹੋ ਰਹੀਆਂ ਨੇ ਨਾ, ਬੱਚੇ ਆਪਣੇ ਜਾਂਦੇ ਨੇ ਟੂਰਾਂ ਦੇ ਉੱਤੇ ਘੁੰਮਣ ਵਾਸਤੇ।
ਹਾਂਜੀ।
ਅਸੀਂ ਕਾਰ ਵਾਸ਼ਰ ਲੈ ਕੇ ਆਏ ਹਾਂ, ਬੜੀ ਵਧੀਆ ਚੀਜ਼ ਹੈ।
ਹਾਂਜੀ।
ਬਾਹਰ ਕਿਤੇ ਗੱਡੀਆਂ ਗੁੱਡੀਆਂ ਆਪਣੀਆਂ ਗੰਦੀਆਂ ਹੋ ਜਾਂਦੀਆਂ ਨੇ, ਮੈਲੀਆਂ ਹੋ ਜਾਂਦੀਆਂ ਨੇ, ਇਹ ਪੋਰਟੇਬਲ ਕਾਰ ਵਾਸ਼ਰ ਹੈ ਜੀ।
ਓਕੇ।
ਇਹ ਕਰਨਾ ਕੁਛ ਨਹੀਂ, ਬਸ ਪੈਪ ਲਗਾ ਕੇ ਨਹਿਰ ਦੇ ਵਿੱਚ ਸੁੱਟੋ, ਉਸ ਤੋਂ ਬਾਅਦ ਇਹਦੇ ਵਿੱਚ ਪਾਣੀ ਆਣਾ ਸ਼ੁਰੂ ਹੋ ਜਾਏਗਾ। ਔਰ ਵੱਡੀ ਗੱਲ ਇਹ ਡਬਲ ਬੈਟਰੀ ਦੇ ਵਿੱਚ ਹੈ। ਇਹ ਅਸੀਂ ਹੋਲੀ ਕਰਕੇ ਤੁਹਾਡੇ ਪੇਜ ਤੇ ਆਫਰ ਲਾ ਰਹੇ ਹਾਂ ਸਿਰਫ 1250 ਰੁਪਏ ਦੀ। ਮਾਰਕੀਟ 'ਚ ਇਹਦਾ ਰੇਟ ਪਤਾ ਕਰਕੇ ਆਇਓ, ਡਬਲ ਬੈਟਰੀ ਵਾਲੀ ਗਨ ਤੁਹਾਨੂੰ ਇਸ ਰੇਟ ਵਿੱਚ ਨਹੀਂ ਮਿਲੇਗੀ, ਸਿਰਫ 1250 ਰੁਪਏ ਦੇ ਵਿੱਚ।
ਓਕੇ ਵੀਰੇ।
ਉਸ ਤੋਂ ਬਾਅਦ ਆਪਣੇ ਕੋਲ ਮਸਾਜਰ ਆ ਜਾਣਗੇ ਜੀ। ਆਹ ਵੇਖੋ ਕਿੱਡੇ ਕਿੱਡੇ ਵਧੀਆ ਬੱਚਿਆਂ ਦੇ ਖਿਡੌਣੇ ਵਾਲੀ ਆਈਟਮਾਂ ਲੈ ਕੇ ਆਏ ਆ।
ਓਕੇ ਵੀਰੇ।
ਜਿਹੜੇ ਕਿ ਡਾਲਰ ਲਟਾਂਦੀ ਏ।
ਓਕੇ।
ਇੱਕ ਆ ਕੈਮਰੇ ਅਸੀਂ ਲੈ ਕੇ ਆਏ ਆ, ਡਿਜੀਟਲ ਕੈਮਰੇ ਆ ਗਏ ਨੇ ਆਪਣੇ ਕੋਲ ਨਾ, ਸਿਮ ਵਾਲੇ। ਆਪਣੇ ਭਰਾ ਮੰਗਦੇ ਸੀ, ਤੁਸੀਂ ਪਿੱਛੇ ਵੀਡੀਓ ਪਾਈ ਸੀ ਨਾ, ਕਈ ਭਰਾ ਕਹਿੰਦੇ ਸੀ ਵੀ ਸਾਨੂੰ ਭਾਜੀ ਇਹੋ ਜਿਹੇ ਕੈਮਰੇ ਦਿਓ ਜਿਹੜੇ ਵਾਈਫਾਈ ਤੋਂ ਬਿਨਾਂ ਚੱਲਣ ਵਾਲੇ ਹੋਣ।
ਓਕੇ ਵੀਰੇ।
ਆਹ ਅਸੀਂ ਕੈਮਰਾ ਲੈ ਕੇ ਆਏ ਆ, ਵਾਈਫਾਈ ਤੋਂ ਬਿਨਾਂ ਚੱਲਣ ਵਾਲਾ। ਇਹਦੇ ਹਾਂਜੀ, ਸਿਮ ਪੈਂਦੀ ਹੈ ਜੀ।
ਇਹ ਸਿਮ ਪੈਂਦਾ ਇਹ 'ਚ?
ਡਬਲ ਲੈਂਸ ਵਾਲਾ ਕੈਮਰਾ ਰਹੇਗਾ, 360 ਰੋਟੇਟ ਰਹੇਗਾ। ਬਸ ਇਹਨੂੰ ਪਾਵਰ ਦੇ ਕੇ ਸਿਮ ਪਾ ਕੇ ਔਨ ਕਰ ਦੇਣਾ, ਮੈਮਰੀ ਕਾਰਡ ਪਾ ਦਿਓ ਨਾਲ ਇਹਦੇ ਵਿੱਚ।
ਓਕੇ ਵੀਰੇ।
ਔਰ ਨਾਈਟ ਵਿਜ਼ਨ ਵਿੱਚ ਇਹ ਕੰਮ ਕਰੇਗਾ, ਇਹਦੇ ਵਿੱਚ ਫਲੈਸ਼ ਦਿੱਤੀ ਹੋਈ ਹੈ ਜੀ। ਔਰ ਐਡੀ ਵਧੀਆ ਕੁਆਲਿਟੀ, 3 ਮੈਗਾਪਿਕਸਲ ਇਹ ਵਾਲਾ ਕੈਮਰਾ ਰਹੇਗਾ ਜੀ।
ਓਕੇ ਵੀਰੇ।
ਇੱਕ ਅਸੀਂ ਕੈਮਰਾ ਲੈ ਕੇ ਆਏ ਆ ਬਿਨਾਂ ਬਿਜਲੀ ਤੋਂ ਸਪਲਾਈ ਵਾਲਾ ਜੀ।
ਓਕੇ ਵੀਰੇ।
ਆਹ ਦੇਖੋ, ਬਾਹਰ ਜਿਵੇਂ ਕਈਆਂ ਨੂੰ ਬਿਜਲੀ ਵੀ ਨਹੀਂ ਹੈਗੀ ਨਾ ਕਈਆਂ ਦੇ, ਆਹ ਕੈਮਰਾ ਹੈ, ਕੈਮਰੇ ਦੀ ਕੁਆਲਿਟੀ ਚੈੱਕ ਕਰੋ, 5 ਮੈਗਾਪਿਕਸਲ ਕੈਮਰਾ ਹੈ, 360 ਰੋਟੇਟ ਰਹੇਗਾ, ਸੋਲਰ ਪੈਨਲ ਦੇ ਨਾਲ ਚੱਲਣ ਵਾਲਾ ਜੀ।
ਹਾਂਜੀ। ਓਕੇ।
ਜਿਨ੍ਹਾਂ ਦੇ ਸਪਲਾਈ ਨਹੀਂ ਨਾ ਹੈਗੀ, ਸੋਲਰ ਪਲੇਟ ਫਿੱਟ ਕਰਨੀ ਹੈ।
ਹਾਂਜੀ।
ਪਲੇਟ ਫਿੱਟ ਕਰਕੇ ਇਹਦੇ ਵਿੱਚ 18,000 mAh ਦੀ ਬੈਟਰੀ ਹੈ। ਰਾਤੀ ਉਹ ਬੈਟਰੀ ਦੇ ਉੱਤੇ ਵਰਕਿੰਗ ਕਰੇਗਾ, ਦਿਨੇ ਆਪਣਾ ਧੁੱਪ ਦੇ ਨਾਲ ਚਾਰਜ ਹੋ ਕੇ ਇੱਕ ਵਰਕਿੰਗ ਕਰੇਗਾ ਜੀ।
ਓਕੇ।
ਔਰ ਇਹਦੇ ਵਿੱਚ ਵੀ ਲੈਂਸ ਦਿੱਤਾ ਹੋਇਆ ਜੀ।
ਓਕੇ ਵੀਰੇ।
ਇਹ ਚ ਸਿੰਗਲ ਲੈਂਸ। ਇੱਕ ਅਸੀਂ ਆਹ ਕੈਮਰਾ ਲੈ ਕੇ ਆਏ ਆ।
ਕਿੰਨੇ ਦਾ ਉਹ ਕੈਮਰਾ?
ਉਹ ਇਹ ਕੈਮਰਾ ਭਾਜੀ ਆਪਣੇ ਕੋਲ ਸੋਲਰ ਵਾਲੇ, ਵੈਸੇ ਆਪਣੇ ਕੋਲ ਸੋਲਰ ਵਾਲੇ ਜਿਹੜੇ ਨੇ 2200 ਰੁਪਏ ਤੋਂ ਸ਼ੁਰੂ ਹੋ ਜਾਂਦੇ ਨੇ। ਇਹ 4850 ਰੁਪਏ ਦਾ ਕੈਮਰਾ ਹੈ, 6 ਮਹੀਨਿਆਂ ਦੀ ਵਾਰੰਟੀ ਹੈ ਇਹਦੀ।
ਓਕੇ ਵੀਰੇ।
6 ਮੰਥ ਦੀ। ਆਹ ਇੱਕ ਅਸੀਂ ਲੈ ਕੇ ਆਏ ਆ ਜੀ ਕੈਮਰਾ, ਬੜਾ ਵਧੀਆ। ਆਪਣੇ ਘਰੇ ਬੱਚੇ ਜਿਵੇਂ ਰਹਿੰਦੇ ਨੇ ਨਾ, ਬੱਚਿਆਂ ਕੋਲ ਫੋਨ ਨਹੀਂ ਹੈਗਾ, ਵਾਈਫਾਈ ਨਾਲ ਅਟੈਚ ਕਰਨਾ ਹੈ ਕੈਮਰਾ, ਇਹਦੇ ਉੱਤੇ ਬੱਚਿਆਂ ਦੀ ਸਾਰੀ ਸਕਰੀਨ ਆਏਗੀ ਜੀ ਕੈਮਰੇ ਤੇ।
ਹਾਂਜੀ। ਓਕੇ ਵੀਰੇ।
ਇਹ ਐਡਾ ਵਧੀਆ ਕੈਮਰਾ ਹੈ, ਟੂ ਵੇ ਗੱਲ ਕਰਨ ਵਾਲਾ। ਆ ਕਾਲਿੰਗ ਵਾਲੇ ਬਟਨ ਦਿੱਤੇ ਹੋਏ ਨੇ, ਆਹ ਵੇਖੋ ਜਿਵੇਂ ਮੋਬਾਈਲਾਂ 'ਚ ਬਟਨ ਹੁੰਦੇ ਨੇ।
ਹਾਂਜੀ।
ਔਰ ਇਹਦੀ ਕੁਆਲਿਟੀ ਹੈਗੀ ਏ 4 ਮੈਗਾਪਿਕਸਲ ਦੀ ਇਹਦੀ ਕੁਆਲਿਟੀ ਏ, ਐਡੀ ਕੋਈ ਹੈਵੀ ਕੁਆਲਿਟੀ 'ਚ। ਇਹ ਵੀ ਕੈਮਰਾ ਸਾਊਂਡ ਵਾਲਾ, ਇਹਦੇ ਵਿੱਚ ਸਪੀਕਰ ਵੀ ਦਿੱਤਾ ਹੋਇਆ ਇਨਬਿਲਟ, ਇਹ ਵੀ ਵਾਈਫਾਈ ਨਾਲ ਅਟੈਚ ਹੋ ਕੇ ਚੱਲੇਗਾ ਜੀ।
ਓਕੇ ਵੀਰੇ।
ਫਿਰ ਅਸੀਂ ਪੋਰਟੇਬਲ ਮਸਾਜਰ ਲੈ ਕੇ ਆਏ ਆ ਜੀ। ਆਹ ਮਸਾਜਰ ਇਹ ਆਪਣੀ ਗੱਡੀ ਦੇ ਵਿੱਚ ਲਗਾਓ ਤੁਸੀਂ, ਗੱਡੀ ਵਾਲੀ ਲੀਡ ਤੁਹਾਨੂੰ ਵੱਖਰੀ ਮਿਲੇਗੀ। ਇਹ ਲਗਾ ਕੇ ਮਸਾਜਰ ਆਪਣੀ ਸੀਟ ਉੱਤੇ ਰੱਖ ਦਿਓ, ਕਾਰ ਦੀ ਸੀਟ ਉੱਤੇ ਰੱਖ ਕੇ ਨਾਲ ਤੁਸੀਂ ਢੋ ਲਗਾ ਲੈਣਾ, ਪਿੱਛੇ ਢੋ ਲਗਾ ਕੇ ਬਹੁਤ ਵਧੀਆ, ਜਿਨ੍ਹਾਂ ਦੀ ਬੈਕ ਪੇਨ ਰਹਿੰਦੀ ਏ, ਘਰ ਦੇ ਵਿੱਚ ਯੂਜ਼ ਕਰੋ, ਗੱਡੀ ਵਿੱਚ ਯੂਜ਼ ਕਰਨਾ, ਗੱਡੀ ਵਾਲਾ ਵੱਖਰਾ ਪਲੱਗ ਮਿਲੇਗਾ।
ਹਾਂ ਬਈ। ਓਕੇ।
ਇਦਾਂ ਦੇ ਸਾਡੇ ਕੋਲ ਮਸਾਜਰ ਬੜੇ ਬੜੇ ਹੈਵੀ ਕੁਆਲਿਟੀ ਵਾਲੇ ਆਏ ਹੋਏ ਨੇ ਜੀ। ਇੱਕ ਆਹ ਆਪਣੇ ਕੋਲ ਫੇਸ਼ੀਅਲ ਮਸਾਜਰ ਆਇਆ ਹੋਇਆ, ਬਿਊਟੀ ਪਾਰਲਰ ਵਾਲੀਆਂ ਭੈਣਾਂ ਬਹੁਤ ਯੂਜ਼ ਕਰਦੀਆਂ ਨੇ ਜੀ ਇਹ।
ਓਕੇ ਵੀਰੇ।
ਇੱਕ ਤੁਹਾਡੇ ਪੇਜ ਤੋਂ ਹੀ ਜੁੜੀ ਹੋਈ ਆਪਣੇ ਕੋਲ ਭੈਣ ਸ਼ਰਨਜੀਤ ਕੌਰ ਨੇ, ਹੁਸ਼ਿਆਰਪੁਰ ਦੇ ਨੇ, ਉਹਨਾਂ ਨੇ ਤੁਹਾਡਾ ਪੇਜ ਫੋਲੋ ਕੀਤਾ ਹੋਇਆ। ਉਹ ਆਪਣੇ ਕੋਲ ਬਿਊਟੀ ਪਾਰਲਰ ਦਾ, ਸਲੂਨ ਦਾ ਸਮਾਨ, ਇਹ ਮਸਾਜਰ ਵਗੈਰਾ ਮੰਗਵਾਉਂਦੇ ਰਹਿੰਦੇ ਨੇ।
ਓਕੇ ਵੀਰੇ।
ਆਹ ਮਸਾਜਰ ਹੈ ਜੀ, ਬਹੁਤ ਵਧੀਆ ਹੈਵੀ ਕੁਆਲਿਟੀ 'ਚ, 850 ਰੁਪਏ ਤੋਂ ਸ਼ੁਰੂ ਹੋ ਜਾਣਗੇ ਹੈਵੀ ਜਿਹੜੇ ਮਸਾਜਰ ਨੇ ਜੀ।
ਕਿੰਨੇ ਦਾ ਹੈ? ਗਾਰੰਟੀ ਹੋਊ ਇਹਨਾਂ ਦੀ?
ਹਾਂਜੀ ਵੀਰੇ, 6 ਮੰਥ ਦੀ ਵਾਰੰਟੀ ਹੈ ਇਹਨਾਂ ਦੀ।
ਓਕੇ ਵੀਰੇ।
ਇੱਕ ਆ ਫੇਸ਼ੀਅਲ ਮਸਾਜ ਲੈ ਕੇ ਆਏ ਆ, ਇਹ ਸਟੀਮਰ ਵਾਲਾ ਮਸਾਜ ਹੈ ਜੀ। ਇਹਦੇ ਵਿੱਚ ਪਾਣੀ ਪਾਣਾ ਹੈ, ਸਟੀਮ ਛੱਡੇਗਾ, ਬਹੁਤ ਵਧੀਆ। ਜਿਨ੍ਹਾਂ ਨੇ ਫੇਸ ਦੀ ਮਸਾਜ ਕਰਨੀ ਹੈ, ਫੇਸ਼ੀਅਲ ਕਰਨਾ ਹੈ, ਉਹਨਾਂ ਵਾਸਤੇ ਬੜੀ ਵਧੀਆ ਚੀਜ਼ ਹੈ।
ਓਕੇ ਵੀਰੇ।